ਤੁਸੀਂ ਇੱਕ ਗੱਲ ਨੋਟ ਕੀਤੀ ਹੈ ਕਿ ਇਹ ਜਿਹੜੀ ਆਪਣੀ ਜੀਭ ਆ, ਜੇਕਰ ਗਲਤੀ ਦੇ ਨਾਲ ਦੰਦਾਂ ਥੱਲੇ ਆ ਜੇ।
ਹਾਂਜੀ, ਆਹ ਨਾ ਸਾਰੀ ਵੀਡੀਓ ਵੇਖਿਓ, ਬਾਈ ਦੀ ਗੱਲ ਨੋਟ ਕਰਨ ਵਾਲੀ, ਜਮਾ ਈ ਸੱਚ ਬੋਲਿਆ ਬਾਈ ਨੇ। ਤੁਸੀਂ ਵੀਡੀਓ ਵੇਖੋ, ਬਾਕੀ ਗੱਲਾਂ ਕਰਦੇ ਆਪਾਂ ਬਾਅਦ ਚ।
ਨਾਲ ਦੰਦਾਂ ਥੱਲੇ ਆ ਜੇ ਤੇ ਕਿੰਨੀ ਦਰਦ ਤੇ ਕਿੰਨੀ ਤਕਲੀਫ ਹੁੰਦੀ ਆ, ਹੁੰਦੀ ਨਾ? ਪਰ ਜੇਕਰ ਜਾਣ ਬੁੱਝ ਕੇ ਆਪਾਂ ਇਹ ਜੀਭ ਆਪਣੇ ਦੰਦਾਂ ਥੱਲੇ ਰੱਖ ਕੇ, ਤੂੰ ਰੱਖ ਹੀ ਲੈ ਪਹਿਲੋਂ, ਵੇਖ ਲੈ ਨੱਪ ਕੇ। ਵੀਡੀਓ ਨੂੰ ਮਾਰ ਗੋਲੀ, ਵੀਡੀਓ ਬਾਅਦ ਚ ਵੇਖ ਲਾਂਗੇ। ਬਸ ਇੰਨੀ ਕਿੱਡੀ ਕੁ ਕਾਹਲੀ ਤੈਨੂੰ ਕਾਹਦੀ? ਚਲੋ ਕਿਸੇ ਸਿਆਣੇ ਦੀ ਸੁਣ ਲਿਆ ਕਰੋ। ਹੁਣ ਨੱਪੀ ਰੱਖ, ਗਾਂਹ ਕਰਦੇ ਸ਼ੇਅਰ ਨੂੰ, ਹੋਰ ਵੀ ਕੋਈ ਨੱਪ ਕੇ ਵੇਖ ਲੂ।
ਓ ਬਾਈ, ਗੱਲ ਤੇਰੀ ਸਹੀ ਯਾਰ, ਮੈਂ ਵੀ ਇਸ ਤਰ੍ਹਾਂ ਹੀ ਕਰਕੇ ਵੇਖਿਆ। ਅਸੀਂ ਲੋਕ ਨਾ ਗੱਲ ਸੁਣਨ ਤੋਂ ਪਹਿਲਾਂ ਹੀ ਉਹ ਕੰਮ ਕਰਨ ਲੱਗ ਪੈਂਦੇ, ਬਾਅਦ ਚ ਭਾਵੇਂ ਨੁਕਸਾਨ ਹੀ ਹੋਵੇ, ਹਨਾ। ਤੇ ਹੁਣ ਆਹ ਜਿਹੜੇ ਸਾਰੇ ਵੀਡੀਓ ਵੇਖੀ ਹੋਣੀ, ਇਹਨਾਂ ਨੇ ਵੀ ਟਰਾਈ ਕਰਕੇ ਵੇਖਿਆ ਹੋਣਾ। ਤੇ ਚਲੋ ਹੁਣ ਬਾਈ ਦੀ ਗੱਲ ਮੰਨ ਕੇ ਉਹ ਵੀਡੀਓ ਕਰ ਦਿਓ ਸ਼ੇਅਰ, ਹੋਰ ਵੀ ਕੋਈ ਨੱਪ ਕੇ ਰੱਖ ਕੇ ਵੇਖ ਲੂਗਾ।